ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਿਊ ਵਲੌਗ ਵਿੱਚ। ਸਰਦਾਰ ਜੀ ਦੀ ਨੀਂਦ ਨਹੀਂ ਹਜੇ ਉਤਰੀ, ਨੀਂਦ ਦੇ ਵਿੱਚ ਨੇ, ਹੁਣੇ ਹੁਣੇ ਉੱਠ ਕੇ ਆਏ ਨੇ ਤੇ ਮੈਂ ਬੱਚਿਆਂ ਨੂੰ ਰੈਡੀ ਸ਼ੈਡੀ ਕਰ ਦਿੱਤਾ। ਬੱਚੇ ਸਕੂਲ ਜਾ ਰਹੇ ਨੇ, ਬੱਚਿਆਂ ਦਾ ਅੱਜ ਵੀ ਹੈਗਾ ਪੇਪਰ। ਬੱਚਿਆਂ ਨੇ ਖਾਣਾ ਖੂਣਾ ਖਾ ਲਿਆ। ਸਵੇਰੇ ਸਵੇਰੇ ਬੱਚੇ ਹੋਰ ਤਾਂ ਕੁਝ ਨਹੀਂ ਖਾਂਦੇ, ਇੱਕ ਨੂਣ ਵਾਲਾ ਪਰਾਂਠਾ ਜ਼ਰੂਰ ਖਾ ਲੈਂਦੇ ਨੇ, ਇਕੱਲੇ ਨਮਕ ਵਾਲਾ, ਨਮਕ ਪਾ ਕੇ ਉਹ ਪਰਾਂਠਾ ਖਾ ਲੈਂਦੇ ਨੇ। ਤੇ ਸਬਜ਼ੀ ਵਗੈਰਾ ਨਾਲ ਜੇ ਆਪਾਂ ਹੈ ਨਾ ਫੁਲਕੇ ਦਿੰਦੇ ਹਾਂ, ਉਹ ਨਹੀਂ ਬੱਚੇ ਖਾਂਦੇ। ਪਰਾਂਠੇ ਦੇ ਲਾਲਚ ਦੇ ਵਿੱਚ ਕੁਝ ਨਾ ਕੁਝ ਖਾ ਲੈਂਦੇ ਨੇ। ਹਾਂਜੀ, ਰੈਡੀ ਸ਼ੈਡੀ ਹੋ ਚੁੱਕੇ ਨੇ। ਕਿੱਧਰ ਹੋ ਅਰਮਾਨ? ਹੈਲੋ।
ਹੈਲੋ।
ਡਰਾ ਦਿੱਤਾ। ਹਾਏ, ਹੈਲੋ ਕੁਛ ਤਾਂ ਕਰ ਲੈ।
और ਸਾਹਮਣੇ ਖੜਿਆ ਥਾ।
ਮੈਂ ਦੇਖਿਆ, ਮੈਂ ਕੈਮਰੇ 'ਚ ਧਿਆਨ ਸੀਗਾ ਮੇਰਾ।
ਦੇਖੋ, ਰੁਕ ਜਾ, ਇੱਧਰ ਆ।
ਪਹਿਲਾਂ ਹਾਈ ਕਰੋ, ਪਹਿਲਾਂ ਹੈਲੋ ਕਰੋ।
ਹੈਲੋ, ਹਾਈ। ਅਰਮਾਨ, ਦੇਖੋ, 2 ਮਿੰਟ, ਮੈਂ ਫੋਨ ਦੋ, 2 ਮਿੰਟ ਰੁਕ ਜਾਓ।
ਹਿਲਾਈ ਨਾ ਕੈਮਰਾ।
ਦੇਖੋ ਮੰਮਾ, ਅੱਗੇ ਆਓ। ਇੱਥੇ ਖੜੇ ਸੀ ਬਿਲਕੁਲ, ਹਰ ਤੇ ਮੈਂ ਇੱਥੇ ਖੜੇ ਸੀ ਫਿਰ ਵੀ।
ਫਿਰ ਮੈਂ ਐਵੇਂ ਫੋਨ ਦੇ ਵਿੱਚ ਮੇਰਾ ਧਿਆਨ ਸੀਗਾ, ਮੈਂ ਤੇਰੀ ਤਰਫ ਦੇਖਿਆ। ਨਾ ਸ਼ਰਾਰਤਾਂ ਕਰੇ ਕਰੇ ਨਹੀਂ। ਅੱਛਾ, ਹਰ ਟਾਈਮ ਮੈਨੂੰ ਡਰਾਉਂਦਾ ਰਹਿੰਦਾ ਇਹ। ਇਹ ਸ਼ਰਾਰਤੀ ਬੱਚਾ ਦੇਖੋ ਜੀ, ਮੈਨੂੰ ਹਰ ਟਾਈਮ ਡਰਾਉਂਦਾ ਰਹਿੰਦਾ। ਕਿਉਂ ਡਰਾਉਂਦਾ ਮੈਨੂੰ ਇੰਨਾ?
ਫਰਿੱਜ ਵਾਲਾ ਦੇਖਾ।
ਹੈ, ਫਰਿੱਜ 'ਚ ਨਾ ਦੇਖਾਂ।
ਪਿੱਛੇ।
ਚੱਲ ਫਿਰ ਚੱਲ।
वो देखो, ਰਿਫਲੈਕਸ਼ਨ, ਰਿਫਲੈਕਸ਼ਨ, ਰਿਫਲੈਕਸ਼ਨ।
ਗੰਦਾ ਹੋ ਰਿਹਾ ਫਰਿੱਜ, ਤਾਂ ਕਰਕੇ ਕਲੀਅਰ ਨਹੀਂ ਦਿਸ ਰਿਹਾ ਹੈਗਾ। ਆਪਣੀ ਸਾਰੀ ਸਫਾਈਆਂ ਹੋ ਗਈਆਂ, ਫਰਿੱਜ ਨਹੀਂ ਸਾਫ਼ ਕੀਤਾ ਹਜੇ ਮੈਂ। ਫਰਿੱਜ ਆਪਾਂ ਕਰਨਾ ਏ, ਅੱਜ ਵੀ ਨਹੀਂ ਕਰਨਾ, ਕੱਲ੍ਹ ਵੀ ਨਹੀਂ ਕਰਨਾ, ਦੋ ਇੱਕ ਦਿਨ ਠਹਿਰ ਕੇ ਕਰਨਾ, ਕਿਉਂਕਿ ਨਹੀਂ, ਇਹ ਕੰਮ ਸ਼ਰਾਧਾਂ ਦੇ ਵਿੱਚ ਕਰ ਲੈਂਦੇ ਆ, ਇਹਦਾ ਕੋਈ ਚੱਕਰ ਨਹੀਂ ਹੈਗਾ। ਘਰ ਨੂੰ ਨਹੀਂ ਛੇੜਿਆ ਕਰਦੇ, ਘਰ ਦੇ ਵਿੱਚ ਬਸ ਸਾਫ਼ ਸਫਾਈ ਦੇ ਸਾਰੇ ਕੰਮ ਹੋ ਗਏ, ਫਰਿੱਜ ਰਹਿ ਗਿਆ।
दिवाली की साफ सफाई होगी पहले।
ਹਾਂ, ਦੁਬਾਰੇ ਤਾਂ ਆਪਣੀ ਹਫਤੇ ਬਾਅਦ ਹੁੰਦੀ ਰਹਿੰਦੀ ਹੈ, ਡੀਪ ਕਲੀਨਿੰਗ ਨਹੀਂ ਹੁੰਦੀ ਹੈਗੀ ਹਫਤੇ ਬਾਅਦ, ਵੈਸੇ ਸਾਰੀ ਹੁੰਦੀ ਹੋਈ ਰਹਿੰਦੀ ਹੈ। ਤੇ ਇਹ ਫਰਿੱਜ ਆਪਾਂ ਠਹਿਰ ਕੇ ਕਰਾਂਗੇ। ਅੱਜ ਆਪਾਂ ਜੋ ਕੱਪੜਾ ਲੀੜਾ ਲੈ ਕੇ ਆਏ ਆ, ਉਹਨੂੰ ਦੇਖਾਂਗੇ, ਯੂਜ਼ ਕਰਾਂਗੇ, ਪਾਵਾਂਗੇ। ਜੋ ਵੀ ਹੈ ਨਾ ਬੱਚਿਆਂ ਦੇ ਕੱਪੜੇ ਨੇ, ਪ੍ਰੈਸ ਕਰਕੇ ਰੱਖਣੇ ਆ, ਫਿਟਿੰਗ ਦੇਖਣੀ ਹੈ, ਪ੍ਰੋਪਰ ਆ ਗਈ। ਪੈਂਟਾਂ ਨੂੰ ਥੋੜ੍ਹੀ ਥੋੜ੍ਹੀ ਜਿਹੀ ਸਿਲਾਈ ਲੱਗਣੀ ਆ, ਉਹ ਕਰਾਂਗੀ ਕੰਮ। ਬਾਕੀ ਹੋਰ ਮੈਂ ਆਪਣੇ ਸੂਟ, ਹਾਂ, ਮੇਰੇ ਆਪਣੇ ਸੂਟ ਦੇਖਣੇ ਨੇ, ਕਿਹੜਾ ਮੈਂ ਯੂਜ਼ ਕਰਨਾ, ਕਿਹੜਾ ਨਹੀਂ ਕਰਨਾ। ਇੱਕ ਸੂਟ ਮੈਂ ਕਟਿੰਗ ਕਰਨਾ ਆਪਣਾ। ਕਾਫੀ ਕੰਮ ਨੇ ਅੱਜ ਵੀ, ਬਾਕੀ ਦਿਨ ਦੇ ਵਿੱਚ ਸ਼ੇਅਰ ਕਰਾਂਗੇ ਤੁਹਾਡੇ ਨਾਲ।
ਮਾਰੋ ਮੰਮਾ ਸੈਲਫ।
ਰਹਿਣ ਦੇ, ਤੇਰੇ ਪਾਪਾ ਨੂੰ ਗੁੱਸਾ ਆ ਜਾਣਾ ਸਵੇਰੇ ਸਵੇਰੇ, ਨਾ ਸ਼ਰਾਰਤਾਂ ਕਰ।
कर दूँ?
ਨਹੀਂ, ਬੱਚੇ ਇਦਾਂ ਸ਼ਰਾਰਤਾਂ ਨਹੀਂ ਕਰੇ ਕਰਦੇ ਇਹਨਾਂ ਚੀਜ਼ਾਂ ਨਾਲ, ਅੱਛਾ?
कहाँ, गेर में तो है भी नहीं।
ਨਹੀਂ ਬੇਟਾ।
गेर में है भी नहीं, वो देखो है पैर।
ਕੋਈ ਬਾਤ ਨਹੀਂ, ਪੈਰ ਮੈਨੂੰ ਪਤਾ ਚੱਲ ਗਿਆ ਬਸ। ਹੁਣ ਨੈਕਸਟ ਟਾਈਮ ਤੇਰੇ ਨਾਲ ਹੀ ਬਾਜ਼ਾਰ ਜਾਣਾ ਮੈਂ, ਮੈਨੂੰ ਲੈ ਚੱਲੀਂ।
फिर तो पहुंच गए।
ठीक है जी, पीछे रास्ते पर पीछे नहीं गिर जा।
फिर तो पहुंच गए।
ਕਿਤੇ ਤਾਂ ਪਹੁੰਚਾਂਗੇ। ਸ਼ਰਾਰਤੀ, ਮੈਂ ਤਾਂ ਉਂਝ ਨਹੀਂ ਜਾਂਦੀ ਤੇਰੇ ਨਾਲ, ਅਰਮਾਨ ਨਾਲ ਚਲਿਆ ਜਾਇਆ ਕਰਾਂਗੀ ਮੈਂ, ਤੇਰੇ ਨਾਲ ਨਹੀਂ ਪਰ ਜਾਂਦੀ ਹੈਗੀ, ਅਰਮਾਨ ਨਾਲ।
उसके बुलेट नहीं उठाया जाना।
ਅੱਛਾ, ਤੂੰ ਚੱਕ ਲੇਗਾ ਹੈਂ, ਉਸ ਤੋਂ ਉਠਾਇਆ ਨਹੀਂ ਜਾਣਾ।
मैं जुगाड़ लगा के ਚੱਕ दूंगा।
ਜੇਸੀਬੀ ਤੋਂ ਚੁਕਵਾ ਲੇਗਾ।
मम्मा, टायर लगवा दूंगा, एक इधर एक इधर।
ਅਰਮਾਨ ਨਾਲ, ਅਰਮਾਨ ਨਾਲ ਜਾਵਾਂਗੀ ਮੈਂ ਨੈਕਸਟ ਈਅਰ। ਅਰਮਾਨ ਨੈਕਸਟ ਈਅਰ ਲੈ ਕੇ ਚੱਲੇਗਾ ਮੈਨੂੰ, ਹੈ ਨਾ ਅਰਮਾਨ? ਹੈ ਅਰਮਾਨ, ਚੱਲੇਗਾ ਨਾ?
ए, ये किन्ने गेरी? ये किन्ने गेरी?
ਯਾਰ ਕਿਆ। ਹਾਂਜੀ, ਕੰਮ ਕਾਰ ਨਿਬੇੜ ਕੇ ਨਾ ਫਰੈਸ਼ ਮੈਂ ਹੋ ਗਈ ਸੀਗੀ। ਅੱਜ ਨਾ ਮੈਂ ਵਾਲ ਧੋਏ ਨੇ ਆਪਣੇ, ਤੇ ਵਾਲ ਹਜੇ ਮੇਰੇ ਗਿੱਲੇ ਨੇ, ਸੁੱਕੇ ਨਹੀਂ ਹੈਗੇ। ਤੇ ਮੈਨੂੰ ਕਰਨਾ ਸੀਗਾ ਥੋੜ੍ਹਾ ਜਿਹਾ ਕੰਮ, ਮੈਂ ਕਿਹਾ ਚਲੋ ਫਰੈਸ਼ ਮੈਂ ਹੋ ਗਈ, ਕੰਮ ਲੱਗਦੇ ਆ ਹੁਣ। ਤੁਹਾਨੂੰ ਪਤਾ ਜੇ ਇੱਕ ਵਾਰ ਸੁਸਤੀ ਪੈ ਜਾਂਦੀ ਹੈ ਨਾ, ਫਿਰ ਕੋਈ ਵੀ ਕੰਮ ਕਾਰ ਕਰਨ ਨੂੰ ਦਿਲ ਨਹੀਂ ਕਰਦਾ ਹੈਗਾ। ਇਹ ਸ਼ਰਟ ਏਕਮ ਦੀ ਹੈ ਜੋ ਆਪਾਂ ਲੈ ਕੇ ਆਏ ਸੀਗੇ। ਆਹ ਦੇਖੋ, ਇਹ ਸ਼ੇਡ ਲੈ ਕੇ ਆਇਆ ਏਕਮ, ਬਲੈਕ ਕਲਰ। ਬਲੈਕ ਕਲਰ ਬਹੁਤ ਪਸੰਦ ਹੈ ਏਕਮ ਨੂੰ। ਜਦੋਂ ਵੀ ਅਸੀਂ ਕਹਿੰਦੇ ਹਾਂ ਕਿ ਕੋਈ ਹੋਰ ਸ਼ੇਡ ਲੈ ਲੈ, ਲੈਂਦਾ ਹੀ ਨਹੀਂ ਹੈਗਾ, ਆਪਣੀ ਮਰਜ਼ੀ ਨਾਲ ਹੀ ਕੱਪੜੇ ਲੈਂਦਾ ਏਕਮ। ਬੱਚਿਆਂ ਦਾ ਸਾਰਿਆਂ ਦਾ ਇਹੀ ਕੰਮ ਹੈ, ਸਾਡਾ ਵੀ ਇਹੀ ਕੰਮ ਸੀਗਾ। ਜਦੋਂ ਆਪਾਂ ਕੱਪੜੇ ਲੈਂਦੇ ਸੀਗੇ, ਆਪਣੀ ਚੁਆਇਸ ਦੇ ਹੀ ਲੈਂਦੇ ਸੀ। ਸੋ ਬੱਚੇ ਵੀ ਇੱਦਾਂ ਹੀ ਕਰਦੇ ਨੇ। ਬਟਨ ਤੁਹਾਨੂੰ ਪਤਾ ਹੀ ਹੈ, ਰੈਡੀਮੇਡ ਸ਼ਰਟਾਂ ਦੇ ਨਾ ਧਾਗੇ ਜਿਹੇ ਨਿਕਲੇ ਹੋਏ ਹੁੰਦੇ ਨੇ। ਏਕਮ ਯੂਜ਼ ਕਰਨ ਲੱਗਿਆ ਤੇ ਇਹ ਬਟਨ ਹੀ ਟੁੱਟ ਗਿਆ। ਮੈਂ ਕਿਹਾ ਚਲੋ ਬੈਠੀ ਬੈਠੀ ਇਹਨਾਂ ਨੂੰ ਪੱਕੇ ਕਰ ਦਿੰਦੀ ਹਾਂ ਦੁਬਾਰਾ ਵੀ। ਫਿਰ ਇਹ ਬਟਨ ਵੀ ਦੇਖੋ ਨਾ, ਧਾਗੇ ਜਿਹੇ ਨਿਕਲੇ ਪਏ ਨੇ। ਮੈਂ ਕਿਹਾ ਚਲੋ ਬੈਠ ਕੇ ਨਾ ਹੁਣ ਪੱਕੇ ਕਰ ਦਿੰਦੀ ਹਾਂ ਇਹਨਾਂ ਨੂੰ, ਨਹੀਂ ਤਾਂ ਇਹਨਾਂ ਨੇ ਡਿੱਗ ਜਾਣਾ ਇੱਧਰ। ਆਹ ਦੇਖੋ, ਦੇਖਿਓ, ਇੱਕ ਧਾਗਾ ਇੱਦਾਂ ਨਿਕਲਿਆ ਹੋਇਆ, ਇਹਨੂੰ ਖਿੱਚਦੇ ਆ ਨਾ, ਕੱਚੇ ਕੰਮ ਹੁੰਦੇ ਨੇ। ਆਹ ਦੇਖੋ, ਇਹ ਗਿਆ। ਏਕਮ ਨੇ ਵੀ ਇੱਦਾਂ ਹੀ ਖਿੱਚਿਆ। ਸੋ ਇਹ ਦੋ ਬਟਨ ਹੋ ਗਏ ਜੋ ਅਲੱਗ ਹੋ ਗਏ ਨੇ ਸ਼ਰਟ ਨਾਲੋਂ, ਇਹਨਾਂ ਨੂੰ ਵੀ ਲਗਾਉਂਦੇ ਆ ਤੇ ਨਾਲੇ ਹੋਰ ਸਾਰੇ ਪੱਕੇ ਕਰ ਦਿੰਨੇ ਆ। ਰੀਲ ਤਾਂ ਮੈਨੂੰ ਮਿਲ ਗਈ, ਸੂਈ ਲੱਭਦੀ ਪਈ ਆ ਹੁਣ ਮੈਂ। ਕਾਫੀ ਦਿਨ ਹੋ ਗਏ ਹੁਣ ਸੂਟ ਕੋਈ ਸਟਿਚ ਕੀਤਾ ਨਹੀਂ ਹੈਗਾ। ਤਰਪਾਈ ਵਾਲੀ ਸੂਈ ਵੀ ਨਾ ਪਤਾ ਨਹੀਂ ਕਿੱਥੇ ਰੁਲੀ ਹੋਈ ਹੈ। ਇੰਨੀਆਂ ਰੀਲਾਂ ਪਈਆਂ ਨੇ, ਇਹ ਬਾਕਸ ਭਰਿਆ ਹੋਇਆ, ਇਹਦੇ ਵਿੱਚੋਂ ਅਲੱਗ ਕੱਢਣੀ ਹੈ ਹੁਣ। ਪਤਾ ਨਹੀਂ ਕਿਹੜੀ ਰੀਲ ਦੇ ਵਿੱਚ ਪਾ ਕੇ ਰੱਖੀ ਹੋਣੀ। ਗਲਤੀ ਮੇਰੀ ਹੈ, ਅਲੱਗ ਤੋਂ ਰੱਖਣੀ ਚਾਹੀਦੀ ਹੈ, ਹੈ ਨਾ? ਸ਼ਾਇਦ ਹੋਵੇ ਵੀ ਅਲੱਗ। ਚਲੋ ਇਹ ਲੱਭਦੇ ਹਾਂ ਆਪਾਂ, ਫਿਰ ਕੰਮ ਕਾਰ ਲੱਗਦੇ ਹਾਂ।
ਇਸ ਵਾਰ ਤਿੰਨੋਂ ਜਣੇ ਨਾ ਇਹ ਸਰਦਾਰ ਜੀ ਵੀ ਤੇ ਬੱਚੇ ਵੀ, ਪਹਿਲੇ ਇਹ ਟੀ-ਸ਼ਰਟਾਂ ਲੈ ਲੈਂਦੇ ਨੇ ਬੱਚੇ, ਪਰ ਹੁਣ ਨਾ ਮੈਂ ਕਿਹਾ ਵੀ ਤੁਸੀਂ ਵੱਡੇ ਹੋ ਗਏ ਨਾ, ਹੁਣ ਟੀ-ਸ਼ਰਟਾਂ ਦਾ ਖਹਿੜਾ ਛੱਡ ਦਿਓ, ਵੀ ਹੁਣ ਨਾ ਇਹ ਸ਼ਰਟਾਂ ਪਾਇਆ ਕਰੋ ਤੁਸੀਂ, ਸੋਹਣੀਆਂ ਲੱਗਦੀਆਂ ਨੇ ਨਾ ਪਾਈਆਂ ਹੋਈਆਂ। ਬਾਕੀ ਦੇਖਦੇ ਆ। ਏਕਮ ਤਾਂ ਪਤਾ ਕੀ ਕਰਦਾ, ਬਾਹਾਂ ਉੱਪਰ ਚੜ੍ਹਾ ਲੈਂਦਾ ਜੇ ਸ਼ਰਟ ਆਪਾਂ ਕੋਈ ਦਵਾ ਦਿੰਦੇ ਆ ਨਾ ਇਹਨੂੰ। ਟੀ-ਸ਼ਰਟ ਤਾਂ ਮਤਲਬ ਖੁਸ਼ ਹੋ ਕੇ ਪਾ ਲੈਂਦੇ ਨੇ ਬੱਚੇ। ਮੈਂ ਕਿਹਾ ਨਹੀਂ, ਚੰਗੀਆਂ ਨਹੀਂ ਲੱਗਦੀਆਂ ਹੈਗੀਆਂ। ਅਰਮਾਨ ਨੂੰ ਕਿਹਾ, ਮੈਂ ਕਿਹਾ ਤੂੰ ਵੀ ਐਤਕੀ ਟੀ-ਸ਼ਰਟ ਦਾ ਖਹਿੜਾ ਛੱਡ, ਸ਼ਰਟ ਲਓ ਕੋਈ, ਤੇ ਨਾਲ ਮੈਂ ਕਿਹਾ ਪੱਗ ਮੈਚਿੰਗ ਕਰਕੇ ਬੰਨ੍ਹੇਗਾ ਤੂੰ, ਇੰਨਾ ਸੋਹਣਾ ਲੱਗੇਗਾ। ਵਾਈਟ ਪੱਗ ਮੈਚ ਹੋ ਰਹੀ ਆ ਉਹਦੇ ਨਾਲ, ਵਾਈਟ ਪੱਗ ਜਾਂ ਫਿਰ ਬਲਿਊ, ਨੇਵੀ ਬਲਿਊ ਪੱਗ ਹੈਗੀ ਹੈ ਇਹਦੇ ਕੋਲ, ਜਿਹੜੀ ਇਹਨੂੰ ਬੰਨ੍ਹਣੀ ਹੋਈ ਬੰਨ੍ਹ ਲੂਗਾ। ਅਰਮਾਨ ਦਾ ਤਾਂ ਨਾ ਆਪਾਂ ਹੁਣ ਰੱਖੜੀ ਨੂੰ ਜੋ ਲਿਆ ਸੀਗਾ ਇੱਕ ਹੋਰ ਜੋੜਾ, ਉਹ ਉਹਨੇ ਯੂਜ਼ ਹੀ ਨਹੀਂ ਕੀਤਾ, ਇੱਦਾਂ ਹੀ ਪਿਆ। ਏਕਮ ਨੇ ਤਾਂ ਪਾ ਪਾ ਕੇ ਘਸਾ ਵੀ ਦਿੱਤਾ। ਏਕਮ ਦਾ ਪਤਾ ਕੀ ਕੰਮ ਹੈ, ਘਰੇ ਹੀ ਪਾ ਲੈਂਦਾ ਕੱਪੜੇ ਜਿਹੜੇ ਨਵੇਂ ਲੈਂਦੇ ਆ ਨਾ ਆਪਾਂ। ਹੁਣ ਵੀ ਇਹ ਚੱਕ ਕੇ ਮੈਂ ਲੁਕੋ ਕੇ ਰੱਖਾਂਗੀ ਅੱਜ, ਪ੍ਰੈਸ ਕਰਕੇ ਨਾ ਲੁਕੋ ਕੇ ਰੱਖ ਦੇਣਾ, ਤਾਂ ਜੋ ਇਹਨੂੰ ਵਿਆਹ ਤੋਂ ਪਹਿਲਾਂ ਦਿਸੇ ਹੀ ਨਾ। 15 ਦਿਨ ਪਏ ਨੇ ਹਜੇ ਵਿਆਹ ਦੇ ਵਿੱਚ। ਸ਼ਰਾਧਾਂ ਕਰਕੇ ਇੰਨੀ ਦੌੜ ਭੱਜ ਕਰਨੀ ਪੈ ਗਈ ਆਪਾਂ ਨੂੰ, ਸ਼ਰਾਧਾਂ ਦੇ ਵਿੱਚ ਨਹੀਂ ਕਰਦੇ ਕੁਝ ਵੀ ਆਪਾਂ। ਕਈ ਵਹਿਮ ਕਰਦੇ ਨੇ ਸ਼ਰਾਧਾਂ ਦਾ, ਕਈ ਨਹੀਂ ਕਰਦੇ ਹੈਗੇ। ਸਾਡੇ ਕਰਦੇ ਨੇ, ਜੇ ਅਸੀਂ ਛੋਟੇ ਮਤਲਬ ਨਹੀਂ ਵੀ ਕਰਦੇ, ਫਿਰ ਵੱਡੇ ਬੈਠੇ ਨੇ, ਉਹ ਗਾਲਾਂ ਕੱਢਣ ਲੱਗ ਜਾਂਦੇ ਨੇ। ਰਾਤੀ ਨਾ ਮੈਂ ਲਾਈਵ ਨਹੀਂ ਆਈ ਹੈਗੀ, ਤੇ ਮੈਨੂੰ ਮੇਰੇ ਪਿਆਰੇ ਪਿਆਰੇ ਜਿਹੇ ਭੈਣ ਭਰਾ ਜਿਹੜੇ ਵੀ ਸਪੋਰਟ ਕਰ ਰਹੇ ਨੇ, ਸਾਰਿਆਂ ਦੇ ਰਾਤ ਨਾ ਵੀਡੀਓ ਦੇ ਵਿੱਚ ਇੰਨੇ ਕਮੈਂਟ ਆਏ, ਤੁਸੀਂ ਲਾਈਵ ਆ ਜਾਓ ਦੀਦੀ, ਲਾਈਵ ਆ ਜਾਓ, ਪਰ ਮੈਂ ਨਾ ਬੱਚਿਆਂ ਨੂੰ ਪੜ੍ਹਾ ਰਹੀ ਸੀਗੀ ਬੈਠੀ। ਅੱਜ ਆਵਾਂਗੇ ਆਪਾਂ ਲਾਈਵ ਵੀ, ਕੰਮਕਾਰ ਟਾਈਮ ਨਾਲ ਨਿਬੇੜ ਕੇ।
ਸ਼ਾਮ ਦੇ ਟਾਈਮ ਮੈਂ ਆ ਗਈ ਸੀਗੀ ਬਾਜ਼ਾਰ। ਮੈਂ, ਸਰਦਾਰ ਜੀ ਤੇ ਬੱਚੇ ਘਰ ਨੇ ਅੱਜ। ਬੱਚਿਆਂ ਦਾ ਅੱਜ ਕੋਈ ਕੰਮ ਨਹੀਂ ਸੀਗਾ, ਇਸ ਲਈ ਬੱਚਿਆਂ ਨੂੰ ਘਰ ਛੱਡ ਕੇ ਆਈ ਹਾਂ। ਤੇ ਮੈਂ ਕਿਹਾ ਅੱਜ ਮੌਸਮ ਠੰਡਾ ਠੰਡਾ ਸੀਗਾ, ਚਲੋ ਆਪਾਂ ਬੁਲੇਟ 'ਤੇ ਚੱਲਦੇ ਹਾਂ। ਪਰ ਬੁਲੇਟ ਦੀ ਗੇੜੀ ਮੈਨੂੰ ਇੰਨੀ ਭਾਰੀ ਪੈ ਚੁੱਕੀ ਹੈ ਕਿ ਰਸਤੇ ਦੇ ਵਿੱਚ ਬਾਰਿਸ਼ ਆ ਗਈ ਹੈ, ਅੱਧਾ ਪੌਣਾ ਘੰਟਾ ਸਾਨੂੰ ਖੜ੍ਹਨਾ ਪੈ ਗਿਆ। ਤੇ ਨਾਲ ਸਰਦਾਰ ਜੀ ਕਹਿੰਦੇ, ਦੇਖ ਲੈ ਹੈ ਨਾ ਵੀ ਆਹ ਹੁੰਦੀ ਹੈ ਬੁਲੇਟ ਦੀ ਗੇੜੀ, ਵੀ ਇੰਨਾ ਟਾਈਮ ਵੇਸਟ ਹੋ ਗਿਆ, ਜੇ ਕਿਤੇ ਗੱਡੀ 'ਤੇ ਆਏ ਹੁੰਦੇ ਤਾਂ ਹੁਣ ਨੂੰ ਕੰਮ ਕਰਕੇ ਆਪਣਾ ਘਰ ਵੀ ਚਲੇ ਜਾਣਾ ਸੀਗਾ। ਕੰਮ ਹੈਗਾ ਵੀ ਥੋੜ੍ਹਾ ਜਿਹਾ ਹੀ ਸੀਗਾ ਜੋ ਪੈਂਡਿੰਗ ਰਹਿ ਗਿਆ ਸੀਗਾ, ਪਰ ਬਾਰਿਸ਼ ਨੇ ਘੇਰ ਲਿਆ ਆਪਾਂ ਨੂੰ।
ਇੱਥੇ ਨੈਕਸਟ ਮਾਰਨਿੰਗ ਦਾ ਟਾਈਮ ਹੋ ਗਿਆ। ਮੇਰੇ ਸਰਦਾਰ ਜੀ ਨੂੰ ਸਵੇਰੇ ਸਵੇਰੇ ਮੈਂ ਕੰਮ ਲਗਾ ਦਿੱਤਾ। ਅੱਜ ਆਪਾਂ ਬਣਾਉਣ ਲੱਗੇ ਹਾਂ ਲੌਕੀ ਦੇ ਪਰਾਂਠੇ। ਬੱਚੇ ਤਾਂ ਨਹੀਂ ਖਾਂਦੇ ਹੈਗੇ, ਸਬਜ਼ੀ ਤਾਂ ਬਿਲਕੁਲ ਨਹੀਂ ਖਾਂਦੇ। ਲੌਕੀ ਦਾ ਨਾਮ ਲੈਣ 'ਤੇ ਹੀ ਘਰ ਦੇ ਵਿੱਚ ਨਾ ਇੱਕ ਕਲੇਸ਼ ਸਟਾਰਟ ਹੋ ਜਾਂਦਾ ਏ। ਮੇਰੇ ਘਰ ਦੇ ਵਿੱਚ ਵੀ ਹੁੰਦਾ ਏ, I think ਸਭ ਦੇ ਘਰ ਹੀ ਹੁੰਦਾ। ਬੱਚੇ ਕਿਸੇ ਦੇ ਵੀ ਹੋਣ, ਲੌਕੀ ਨੂੰ ਬਿਲਕੁਲ ਪਸੰਦ ਨਹੀਂ ਕਰਦੇ। ਪਰ ਬੱਚਿਆਂ ਨੂੰ ਲੌਕੀ ਖਾਣਾ ਨਾ ਬੱਚਿਆਂ ਦੇ ਲਈ ਬਹੁਤ ਫਾਇਦੇਮੰਦ ਹੈ ਜੀ। ਹਰੀਆਂ ਸਬਜ਼ੀਆਂ ਬੱਚਿਆਂ ਲਈ ਬਹੁਤ ਫਾਇਦੇਮੰਦ ਹੁੰਦੀਆਂ ਨੇ, ਸੋ ਬੱਚਿਆਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਖਵਾਉਣੀਆਂ ਚਾਹੀਦੀਆਂ ਨੇ ਇਹ ਸਬਜ਼ੀਆਂ। ਮੇਰੇ ਕੋਲ ਵੀ ਇਹ ਤਰੀਕਾ ਹੈਗਾ ਕਿ ਬੱਚਿਆਂ ਨੂੰ ਲੌਕੀ ਕਿੱਦਾਂ ਖਿਲਾਈ ਜਾਵੇ। ਮੈਂ ਤਾਂ ਇਸ ਤਰੀਕੇ ਨਾਲ ਖਵਾ ਦਿੰਦੀ ਹਾਂ ਬੱਚਿਆਂ ਨੂੰ ਲੌਕੀ। ਬੱਚੇ ਅੱਜ ਘਰ ਨੇ, ਬੱਚਿਆਂ ਦੀ ਛੁੱਟੀ ਹੈ, ਸੁੱਤੇ ਪਏ ਸੀਗੇ ਬੱਚੇ। ਬੱਚਿਆਂ ਦੇ ਉੱਠਣ ਤੋਂ ਪਹਿਲਾਂ ਹੀ ਆਪਾਂ ਸਾਰੀ ਤਿਆਰੀ ਕਰ ਲੈਣੀ ਹੈ ਤਾਂ ਜੋ ਬੱਚਿਆਂ ਨੂੰ ਕੁਝ ਵੀ ਪਤਾ ਨਾ ਚੱਲੇ। ਅਤੇ ਇੱਥੇ ਪਹਿਲਾਂ ਲੌਕੀ ਨੂੰ ਕੱਦੂਕਸ਼ ਕੀਤਾ, ਉਸ ਤੋਂ ਬਾਅਦ ਆਪਾਂ ਕਰਨ ਲੱਗ ਗਏ ਹਾਂ ਜੀ ਇਹਦੇ ਪਾਣੀ ਨਿਚੋੜਨ ਲੱਗ ਗਏ ਹਾਂ। ਪਾਣੀ ਕਾਫੀ ਨਿਕਲਦਾ ਲੌਕੀ ਦੇ ਵਿੱਚੋਂ, ਜਿੱਦਾਂ ਕਿ ਮੇਰੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ। ਕੋਫਤੇ ਬਣਾਉਂਦੇ ਹਾਂ ਆਪਾਂ ਜਦੋਂ, ਉਦੋਂ ਵੀ ਆਪਾਂ ਇਹਨੂੰ ਚੰਗੀ ਤਰ੍ਹਾਂ ਨਿਚੋੜ ਕੇ ਫਿਰ ਕੋਫਤੇ ਬਣਾਉਂਦੇ ਹਾਂ। ਅਤੇ ਆਪਾਂ ਬਣਾ ਰਹੇ ਹਾਂ ਲੌਕੀ ਦੇ ਪਰਾਂਠੇ। ਪਰਾਂਠਿਆਂ ਦੀ ਸਿੰਪਲ ਜਿਹੀ ਰੈਸਪੀ ਹੈ ਅਤੇ ਬੱਚੇ ਖਾ ਵੀ ਚਾਅ ਨਾਲ ਲੈਂਦੇ ਨੇ। ਬੱਚਿਆਂ ਨੂੰ ਇਹੀ ਨਹੀਂ ਪਤਾ ਲੱਗਦਾ ਕਿ ਇਹ ਪਰਾਂਠੇ ਲੌਕੀ ਦੇ ਨੇ ਕਿ ਮੂਲੀ ਦੇ ਨੇ। ਮੇਰੇ ਬੱਚਿਆਂ ਨੂੰ ਨਹੀਂ ਪਤਾ ਲੱਗਦਾ, ਤੁਹਾਡੇ ਬੱਚੇ ਸ਼ਾਇਦ ਸਮਝ ਜਾਣ। ਅਤੇ ਇੱਥੇ ਇਹਨੂੰ ਕੱਦੂਕਸ਼ ਕਰਨ ਤੋਂ ਬਾਅਦ ਆਪਾਂ ਹਰੀਆਂ ਮਿਰਚਾਂ ਅਤੇ ਪਿਆਜ਼ ਗਰਾਈਂਡਰ ਕਰ ਲਏ ਸੀਗੇ, ਉਹਦਾ ਪੇਸਟ ਆਪਾਂ ਪਾ ਦਿੱਤਾ। ਤਿੱਖੀਆਂ ਹਰੀਆਂ ਮਿਰਚਾਂ ਹੀ ਯੂਜ਼ ਕਰਦੇ ਹਾਂ ਆਪਾਂ, ਰੈੱਡ ਮਿਰਚੀ ਬਿਲਕੁਲ ਯੂਜ਼ ਨਹੀਂ ਕਰਦੇ। ਇੱਥੇ ਆਪਾਂ ਥੋੜ੍ਹੀ ਜਿਹੀ ਹਲਦੀ ਵੀ ਪਾ ਲਈ ਹੈ, ਨਾਲ ਪਾ ਲਿਆ ਇੱਥੇ ਟੇਸਟ ਅਕੋਰਡਿੰਗ ਨਮਕ। ਨਮਕ ਤੋਂ ਬਾਅਦ ਆਪਾਂ ਗਰਮ ਮਸਾਲਾ ਅਤੇ ਪੀਸਿਆ ਹੋਇਆ ਜੀਰਾ ਪਾਇਆ ਸੀਗਾ। ਇਸ ਤਰੀਕੇ ਨਾਲ ਬੱਚੇ ਦੇਖੋ ਹੈ ਨਾ ਲੌਕੀ ਨੂੰ ਖਾ ਲੈਂਦੇ ਨੇ ਅਤੇ ਕੰਮ ਵੀ ਬੜਾ ਸੁਖਾਲਾ ਜਿਹਾ ਇਹ, ਜ਼ਿਆਦਾ ਕੋਈ ਮਿਹਨਤ ਕਰਨ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ। ਮੈਂ ਤਾਂ ਬੱਚਿਆਂ ਨੂੰ ਆਪਣੇ ਨੂੰ ਇਹੀ ਕਹਿ ਕੇ ਖਵਾ ਦਿੰਦੀ ਹਾਂ ਕਿ ਇਹ ਪਰਾਂਠੇ ਮੂਲੀ ਦੇ ਨੇ। ਬੱਚੇ ਸੋ ਇੰਨੇ ਚਾਅ ਦੇ ਵਿੱਚ ਖਾ ਲੈਂਦੇ ਨੇ ਮੇਰੇ ਬੱਚੇ। ਤਾਂ ਜ਼ਿਆਦਾ ਕੋਈ ਹੈ ਨਾ ਬੱਚਿਆਂ ਨੂੰ ਵੀ ਇਹ ਕਹਿ ਕੇ ਨਹੀਂ ਖਵਾਇਆ ਜਾਂਦਾ ਕਿ ਹਾਂ ਤੁਸੀਂ ਖਾਓ ਲੌਕੀ ਦੇ ਨੇ। ਬੱਚਿਆਂ ਨੂੰ ਬਸ ਥੋੜ੍ਹਾ ਜਿਹਾ ਬਹਾਨਾ ਹੀ ਲਾ ਦਿੰਦੀ ਹਾਂ, ਸੋਰੀ ਬਹਾਨਾ ਨਹੀਂ, ਮਤਲਬ ਝੂਠ ਹੀ ਬੋਲ ਕੇ ਖਵਾ ਦਿੰਦੀ ਹਾਂ ਕਿ ਲੌਕੀ ਦੇ ਨਹੀਂ ਹੈਗੇ ਇਹ, ਮੂਲੀ ਦੇ ਨੇ। ਵੈਸੇ ਬੱਚੇ ਸਮਝਦੇ ਵੀ ਨਹੀਂ ਹੈਗੇ ਇੰਨੇ ਮੇਰੇ। ਮੈਂ ਕਿਹਾ ਚਲੋ ਵਧੀਆ। ਅਤੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਜੀ ਇਸ ਤਰੀਕੇ ਨਾਲ ਖਵਾ ਸਕਦੇ ਹੋ ਲੌਕੀ। ਲੌਕੀ ਦੇਖੋ ਹੈ ਨਾ, ਨਾਮ ਲੈ ਕੇ ਜੇ ਖਵਾਵਾਂਗੇ ਤਾਂ ਬੱਚੇ ਨਹੀਂ ਖਾਣਗੇ। ਆਪਾਂ ਕਹਿ ਦਿਉ ਕਿ ਮੂਲੀ ਦੇ ਪਰਾਂਠੇ ਨੇ ਤਾਂ ਬੱਚੇ ਝਟਪਟ ਖਾ ਲੈਂਦੇ ਨੇ। ਮੈਂ ਬੱਚਿਆਂ ਨੂੰ ਸਟਾਰਟਿੰਗ ਤੋਂ ਹੀ ਇੱਦਾਂ ਖਵਾ ਦਿੰਦੀ ਹਾਂ, ਸ਼ਾਇਦ ਮੇਰੇ ਬੱਚੇ ਇਸੇ ਕਰਕੇ ਨਹੀਂ ਹੈ ਨਾ ਸਮਝਦੇ। ਇਹ ਜ਼ਰੂਰ ਕਹਿ ਦਿੰਦੇ ਨੇ, ਮੰਮਾ ਥੋੜ੍ਹਾ ਜਿਹਾ ਟੇਸਟ ਹੈ ਡਿਫਰੈਂਟ ਹੁੰਦਾ, ਅਤੇ ਮੈਂ ਵੀ ਇਹੀ ਕਹਿ ਦਿੰਦੀ ਹਾਂ ਕਿ ਹਾਂ ਹਜੇ ਮੂਲੀ ਸਟਾਰਟਿੰਗ ਦੇ ਵਿੱਚ ਆਉਣ ਲੱਗੀ ਹੈ, ਥੋੜ੍ਹੀ ਡਿਫਰੈਂਟ ਟੇਸਟ ਹੋ ਜਾਂਦਾ, ਲੇਕਿਨ ਸਰਦੀਆਂ ਦੇ ਵਿੱਚ ਵਧੀਆ ਟੇਸਟ ਹੁੰਦਾ ਮੈਂ ਕਿਹਾ ਮੂਲੀ ਦਾ। ਬਸ ਇਹ ਕਹਿ ਕੇ ਬੱਚਿਆਂ ਨੂੰ ਝੂਠ ਬੋਲ ਕੇ ਇੱਦਾਂ ਆਪਾਂ ਬੱਚਿਆਂ ਨੂੰ ਪਰਾਂਠੇ ਖਵਾ ਦਿੰਦੇ ਹਾਂ ਅਤੇ ਪਰਾਂਠੇ ਬਣਦੇ ਵੀ ਇੰਨੇ ਜ਼ਿਆਦਾ ਟੇਸਟੀ ਨੇ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਹੈਗੀ।
ਅਤੇ ਬਸ ਉਹੀ ਸਿੰਪਲ ਤਰੀਕਾ, ਜਿੱਦਾਂ ਮੂਲੀ ਦੇ ਪਰਾਂਠੇ ਬਣਦੇ ਨੇ, ਆਪਾਂ ਲੌਕੀ ਦੇ ਪਰਾਂਠੇ ਵੀ ਇੱਦਾਂ ਹੀ ਬਣਾ ਲੈਂਦੇ ਹਾਂ। ਅਤੇ ਕਿਹਨੂੰ ਕਿਹਨੂੰ ਪਸੰਦ ਨੇ ਮੇਰੇ ਭੈਣਾਂ ਭਰਾਵਾਂ ਨੂੰ, ਦੇਖ ਲਓ, ਦੇਖ ਕੇ ਤੁਸੀਂ ਜ਼ਰੂਰ ਬਣਾ ਕੇ ਇੱਕ ਵਾਰੀ ਖਾਣਾ, ਬਹੁਤ ਟੇਸਟੀ ਬਣਦੇ ਨੇ ਅਤੇ ਬੱਚਿਆਂ ਨੂੰ ਵੀ ਆਪਣਿਆਂ ਨੂੰ ਖਵਾਉਣਾ। ਅਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ ਆਪਣੇ ਭੈਣਾਂ ਦਾ, ਭਰਾਵਾਂ ਦਾ, ਜੋ ਮੈਨੂੰ ਇੰਨੇ ਸਪੋਰਟ ਕਰ ਰਹੇ ਨੇ। ਪਲੀਜ਼ ਮੇਰੇ ਨਾਲ ਇੱਦਾਂ ਹੀ ਬਣੇ ਰਹੋ ਅਤੇ ਜੋ ਅੱਜ ਵੀ ਨਿਊ ਹੋਣ ਮੇਰੇ ਭੈਣ ਭਰਾ, ਪਲੀਜ਼ ਚੈਨਲ ਨੂੰ ਜੁਆਇਨ ਜ਼ਰੂਰ ਕਰ ਲਿਓ ਜੀ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਅਤੇ ਪਲੀਜ਼ ਵੀਡੀਓ ਨੂੰ ਨਾ ਫੁੱਲ ਵਾਚ ਕਰਿਆ ਕਰੋ। ਜਿੱਦਾਂ ਤੁਸੀਂ ਲਾਈਵ ਦੇ ਵਿੱਚ ਸਪੋਰਟ ਕਰਦੇ ਹੋ, ਇੰਨੇ ਪਿਆਰੇ ਪਿਆਰੇ ਕਮੈਂਟ ਕਰਦੇ ਹੋ, ਮੈਨੂੰ ਓਨੀ ਹੀ ਸਪੋਰਟ ਪਲੀਜ਼ ਵੀਡੀਓ ਦੇ ਵਿੱਚ ਵੀ ਦੇਵੋ, ਮੈਨੂੰ ਬਹੁਤ ਜ਼ਿਆਦਾ ਸਪੋਰਟ ਦੀ ਜ਼ਰੂਰਤ ਹੈ। ਅਤੇ ਇੱਥੇ ਦੇਖੋ ਪਰਾਂਠਾ ਹੋ ਗਿਆ ਇਹ ਰੈਡੀ ਸ਼ੈਡੀ ਅਤੇ ਹੁਣ ਆਪਾਂ ਇਹਨੂੰ ਲਗਾਵਾਂਗੇ ਦੇਸੀ ਘਿਓ ਭਰ ਭਰ ਕੇ। ਇੱਕ ਨਾ ਭੈਣਾਂ ਦੀ ਗੱਲ, ਹਾਂ ਸਾਰਿਆਂ ਦੀ, ਅਤੇ ਉਹ ਨਾ ਬਰੱਸ਼ ਦੇ ਨਾਲ ਘੀ ਲਗਾਉਂਦੀਆਂ ਨੇ, ਮੈਨੂੰ ਬਿਲਕੁਲ ਵਧੀਆ ਨਹੀਂ ਲੱਗਦਾ, ਪਤਾ ਨਹੀਂ ਕਿਉਂ ਨਹੀਂ ਲੱਗਦਾ। ਹੈਗਾ ਵੀ ਹੈ ਦੇਖੋ ਮੇਰੇ ਕੋਲ, ਲੇਕਿਨ ਨਾ ਮੈਨੂੰ ਉਹੀ ਚਮਚ ਨਾਲ ਲਗਾਉਣ ਦੀ ਆਦਤ ਪਈ ਹੋਈ ਹੈ। ਮੈਂ ਕਹਿੰਦੀ ਹਾਂ, ਮੈਂ ਕਿਹਾ ਘੀ ਥੋੜ੍ਹਾ ਥੋੜ੍ਹਾ ਜਿਹਾ ਘੀ ਲੱਗਦਾ ਹੈ ਨਾ, ਚਮਚ ਨਾਲ ਐਨ ਭਰ ਭਰ ਕੇ ਘੀ ਲੱਗ ਜਾਂਦਾ, ਆਦਤ ਦੀ ਗੱਲ ਹੁੰਦੀ ਹੈ। ਅਤੇ ਸੱਚ ਦੱਸਾਂ, ਪਰਾਂਠਾ ਨਾ ਐਨ ਕਾਫੀ ਘੀ ਜਿਹਾ ਲਗਾ ਕੇ ਜਦੋਂ ਬਣਾਉਂਦੇ ਆ ਉਹੀ ਟੇਸਟੀ ਲੱਗਦਾ। ਕਾਫੀ ਸਾਰਾ ਘੀ ਲੱਗਿਆ ਹੋਵੇ, ਨਾਲ ਪਰਾਂਠਾ ਰੜਿਆ ਵਿਆ ਹੋਵੇ, ਦੇਖੋ ਨਾ ਕਿੰਨਾ ਟੇਸਟੀ ਲੱਗਦਾ। ਸਭ ਤੋਂ ਪਹਿਲਾਂ ਪਰਾਂਠਾ ਸਰਦਾਰ ਜੀ ਕੋਲ ਜਾਊਗਾ, ਬੱਚੇ ਤਾਂ ਕਿਉਂਕਿ ਹੁਣੇ ਹੁਣੇ ਸੁੱਤੇ ਉੱਠੇ ਨੇ, ਬਰੱਸ਼ ਵਗੈਰਾ ਕਰਨਗੇ ਅਤੇ ਫਿਰ ਉਸ ਤੋਂ ਬਾਅਦ ਬੱਚਿਆਂ ਦੀ ਵਾਰੀ ਆਊਗੀ। ਸਰਦਾਰ ਜੀ ਨੂੰ ਆਪਾਂ ਟੇਸਟ ਕਰਾਉਂਦੇ ਹਾਂ ਅਤੇ ਅੱਜ ਸਰਦਾਰ ਜੀ ਹੀ ਕਰਨਗੇ ਆਪਣੀ ਵੀਡੀਓ the and, ਕਿਉਂਕਿ ਮੈਂ ਤਾਂ ਹਜੇ ਕੁਛ ਵੀ ਨਹੀਂ ਸ਼ੂਟ ਕੀਤਾ। ਸਵੇਰੇ ਉੱਠ ਕੇ ਮੈਂ ਕਿਹਾ ਚਲੋ ਤੁਹਾਡੇ ਨਾਲ ਇਹ ਰੈਸਪੀ ਸ਼ੇਅਰ ਕਰ ਦਿੰਦੇ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਆਪਣੇ ਬੱਚਿਆਂ ਨੂੰ ਲੌਕੀ ਕਿਹੜੇ ਤਰੀਕੇ ਨਾਲ ਖਵਾ ਸਕਦੇ ਨੇ ਜਾਂ ਲੌਕੀ ਦਾ ਰਾਇਤਾ ਵੀ ਬਣਾ ਕੇ ਖਵਾ ਸਕਦੇ ਹਾਂ ਬੱਚਿਆਂ ਨੂੰ, ਇਹ ਬਹੁਤ ਜ਼ਰੂਰੀ ਨੇ ਜੀ। ਅਤੇ ਚਲੋ ਸਰਦਾਰ ਜੀ ਦਾ ਪਰਾਂਠਾ ਰੜ ਚੁੱਕਿਆ, ਲੈ ਕੇ ਚੱਲਦੇ ਹਾਂ ਸਰਦਾਰ ਜੀ ਕੋਲ ਅਤੇ ਇਸੇ ਦੇ ਨਾਲ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ the and. Sardar ji ਦੇਖੋ ਪਰਾਂਠੇ ਨੂੰ ਇੱਦਾਂ ਠੰਡਾ ਕਰਕੇ ਫੇਰ ਖਾਂਦੇ ਨੇ। ਅਤੇ ਚਲੋ ਕਰਦੇ ਹਾਂ ਜੀ ਵੀਡੀਓ the and, ਮਿਲਾਂਗੇ ਕੱਲ੍ਹ ਇੱਕ ਨਿਊ ਵਲੋਗ ਵਿੱਚ, ਤਦ ਤੱਕ ਲਈ ਬਾਏ।